ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਿਕਲੇ ਜੀ ਦਿੱਲੀ ਨੂੰ, ਮੈਰਿਜ ਦੇਖਣ ਜਾਣਾ ਸੀਗਾ ਜੀ। ਸਵਾਰੀ ਨੇ ਪਿਕ ਕਰ ਲਿਆ ਸੀ। ਪਹਿਲਾਂ ਕੇਸਰੀ ਢਾਬੇ ਤੇ ਵਿਜ਼ਿਟ ਹੋਏ, ਫਿਰ ਨਾਲ ਹੀ ਆਪਾਂ ਕਰਨਾਲ ਲਾਤੀ ਗੱਡੀ ਹਵੇਲੀ। ਹਵੇਲੀ ਰੁਕਣ ਤੋਂ ਬਾਅਦ ਮੈਂ ਕਿਹਾ ਤੁਹਾਨੂੰ ਦਿਖਾਉਂਦੇ ਹਾਂ ਵੀ ਹਵੇਲੀ ਕਿਵੇਂ ਦੀ ਹੈਗੀ ਆ ਇਹ। ਤੇ ਉੱਥੇ ਖੜ੍ਹੇ ਮੇਰੇ ਦਿਮਾਗ 'ਚ ਆਇਆ ਕਿ ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਈਏ ਕਿ ਅੰਦਰ ਕੀ ਕੀ ਹੈਗਾ ਆ। ਆਪਾਂ ਨਾਲ ਹੀ ਫਿਰ ਐਂਟਰੀ ਕੀਤੀ ਅੰਦਰ। ਉਹਨਾਂ ਦਾ ਟਾਈਮ ਸੀਗਾ ਕਲੋਜ਼ਿੰਗ ਦਾ, ਉਹ ਕਲੋਜ਼ਿੰਗ ਟਾਈਮ ਹੋ ਚੁੱਕਾ ਸੀ। ਆਪਾਂ ਅੰਦਰ ਗਏ ਤਾਂ ਆਹ ਦੇਖੋ ਜੀ, ਭੰਗੜਾ ਚੱਲ ਰਿਹਾ, ਜੰਕਸ਼ਨ ਹੈਗਾ ਪੂਰਾ। ਇੱਥੇ ਤੁਹਾਨੂੰ ਹਰੇਕ ਆਈਟਮ ਅਵੇਲੇਬਲ ਮਿਲੂਗੀ। ਮਹਾਰਾਜਿਆਂ ਦੀ ਸਵਾਰੀ ਵੀ ਇੱਥੇ ਖੜ੍ਹੀ ਆ। ਇਹਦੇ ਵਿੱਚ ਮਹਾਰਾਣੀਆਂ ਨੂੰ ਘੁਮਾਉਂਦੇ ਹੁੰਦੇ ਸੀਗੇ, ਕਿਤੇ ਬਾਹਰ ਅੰਦਰ ਜਾਂਦੇ ਹੁੰਦੇ ਸੀ ਘੁੰਮਣ ਫਿਰਨ ਵਾਸਤੇ। ਗੱਡੀ ਬਹੁਤ ਵਧੀਆ ਆ। ਆਪਾਂ ਫਿਰ ਇਹਦੇ ਵਿੱਚ ਟਰਾਈ ਤਾਂ ਲੈ ਨਹੀਂ ਸਕਦੇ ਸੀ, ਕਿਉਂਕਿ ਇਹ ਖੜ੍ਹੀ ਕੀਤੀ ਹੋਈ ਆ ਉਹਨਾਂ ਨੇ ਸਿਰਫ ਦਿਖਾਉਣ ਵਾਸਤੇ। ਨਾਲ ਹੀ ਆਪਾਂ ਉੱਥੋਂ ਰਵਾਨਾ ਹੋਏ ਤਾਂ ਨਾਲ ਹੀ ਸਾਡਾ ਆਪਣਾ ਪਸੰਦਾ ਪਹਿਲਵਾਨ ਢਾਬਾ, ਉੱਥੇ ਰੁਕੇ, ਖਾਧਾ ਪੀਤਾ ਤਾਂ ਨਾਲ ਹੀ ਆਪਾਂ ਨਿਕਲੇ। ਤਾਂ ਮੈਂ ਕਿਹਾ ਦੁਬਾਰਾ ਤੁਹਾਨੂੰ ਫਿਰ ਪਿਛਲੀ ਵੀਡੀਓ ਪਾ ਕੇ ਦਿਖਾ ਦਈਏ ਕਿ ਤੁਸੀਂ ਇੱਥੇ ਜਾਣਾ ਨਾ ਕਦੀ ਭੁੱਲਿਓ, ਵਧੀਆ ਜਗ੍ਹਾ ਆ। ਨਾਲ ਹੀ ਆਪਾਂ ਪਹੁੰਚ ਗਏ ਦਿੱਲੀ, ਜਿੱਥੇ ਆਪਾਂ ਮੈਰਿਜ ਤੇ ਜਾਣਾ ਸੀਗਾ। ਦਿੱਲੀ ਸਵਾਰੀ ਦੇ ਘਰ ਦੇ ਬਾਹਰ ਆਪਾਂ ਆਪਣੀ ਰਾਣੀ ਸੁੰਦਰਾ ਨੂੰ ਖੜ੍ਹੀ ਕੀਤਾ ਤਾਂ ਨਾਲ ਹੀ ਉੱਪਰ ਗਏ ਤਾਂ ਪਤਾ ਲੱਗਾ ਕਿ ਗੁਰਦੁਆਰਾ ਸਾਹਿਬ ਜਾਣਾ ਉੱਧਰ ਬਾਬਾ ਜੀ ਨੂੰ ਲੈਣ ਵਾਸਤੇ। ਮੈਂ ਕਿਹਾ ਚਲੋ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾ ਦਿੰਦੇ ਹਾਂ। ਤੁਸੀਂ ਦੇਖੋ, ਗੁਰਦੁਆਰਾ ਸਾਹਿਬ ਇੰਨਾ ਵਧੀਆ ਸੀਗਾ ਕਿ ਉੱਥੇ ਸਫਾਈ।